ਰੋਟੀ ਬਣ ਗਈ ਓਏ?
ਹੈਂ?
ਬੋਲ ਤਾਂ ਸਹੀ।
ਜੈ ਖਾਣੇ ਦਾ ਜੀ, ਅੱਜ ਕੱਟੀ ਦਾ ਬੰਨ ਖੁੱਲ ਜੇ ਨਾ ਦੁਬਾਰਾ ਉਹ ਫਲੋ ਨਹੀਂ ਆਇਆ।
ਸ਼ਿਕਾਰ ਵੇਲੇ ਕੁਤੀਆ ਮਤਾਈ, ਅੱਜ ਇਹਨੂੰ ਲੱਸੀ ਦੀ ਯਾਦ ਆ ਗਈ ਵੀ ਕੋਈ ਕਾਰਜ ਦਾ ਕੰਮ ਜਾਣਾ ਹੈ, ਹੈਂ ਵੀ ਤੂੰ ਆਪਦਾ ਘਰੇ ਵੌੜ ਜਾ। ਇਹਦਾ ਕੰਮ ਛੱਡ ਕਿੰਨੇ ਬੰਦੇ ਨੂੰ ਵਗ ਗਿਆ। ਓਏ ਆ ਜਾ ਬਈ ਹੋਦ ਨੂੰ ਤਾਂ ਯਾਰ। ਇਹ ਤਾਂ ਬੋਲੇ ਦੀ ਉਹ ਗੱਲ ਆ, ਸ਼ਿਕਾਰ ਵੇਲੇ ਕੁਤੀਆ ਮਤਾਈ। ਅੱਜ ਕਿਸੇ ਕਾਰਜ ਦੇ ਪ੍ਰੋਗਰਾਮ ਤੇ ਜਾਣਾ, ਅੱਜ ਦੇ ਲੱਸੀ ਯਾਦ ਆ ਗਈ, ਪਤਾ ਨਹੀਂ ਕਿੱਥੋਂ ਝੁਲਸ ਕੇ ਆਉਂਦਾ ਫਿਰ।
ਓ ਹੋ ਹੋ ਹੋ, ਕਾਲਜਾ ਮੱਚਿਆ ਪਿਆ। ਓ ਅੰਨਾ ਮਾਰੂ ਜੱਦੇ ਮਾਰੇ।
ਮਹਾ ਕਿਤੇ ਬਿੱਲਾ ਆਗਾ, ਮਹਾ ਕਿਤੇ ਬਿੱਲਾ ਹੈ।
ਬਿੱਲਾ ਆ ਕਾਨੂੰਨ ਜਾ ਕਿਵੇਂ ਪਿਆ ਓਏ?
ਅੰਦਰੋਂ ਆਇਆ ਮੈਂ। ਕਿਹੜਾ ਸੁਣਦਾ, ਕਿਹੜਾ ਸੁਣਦਾ ਇਹਨੂੰ ਬੋਲੇ ਨੂੰ।
ਅੰਦਰੋਂ ਆਇਆ।
ਹਜੇ ਤਾਂ ਆਪਾਂ ਤੁਰਾਂਗੇ, ਫਿਰ ਮੈਂ ਮੈਂ ਦੱਸੂ ਕਦੋਂ ਚ ਬੋਲਣਾਗਾ। ਚਲੋ। ਉਹ ਪਾਣੀ ਹੈਗਾ ਤੇਰੇ ਕੋਲੇ?
ਹੋ।
ਮਹਾ ਪਾਣੀ ਹੈਗਾ ਪਾਣੀ?
ਪਾਣੀ ਕਿੱਥੇ ਆ? ਮੈਂ ਡੱਬਾ ਮਸਾ ਚੱਕਿਆ।
ਡੱਬਾ ਟੰਗ ਦੇ ਤੇ ਕੋਪ ਤੇ ਮੇਰੀ ਤੇ।
ਹੋ, ਉੱਚੀ ਬੋਲ।
ਆਈ ਤੇ ਟੰਗ ਦੇ।
ਲੈ।
ਭਾਈ ਪਾਈਆਂ ਦੇ ਦਰਦੀ ਹੁੰਦੇ, ਯਾਰ ਯਾਰਾਂ ਦੀਆਂ ਬਾਵਾਂ। ਤਾਂ ਉਹ ਗੱਲ ਹੋ ਗਈ, ਇਹਨੇ ਲੱਸੀ ਵੱਧ ਪੀ ਲਈ, ਮੈਂ ਤਾਂ ਲੱਗਦਾ ਲੱਸੀ ਵੱਧ ਪੀ ਲਈ। ਇਹਨੂੰ ਕਿਹੜਾ ਸੁਣਦਾ ਬੋਲੇ ਨੂੰ। ਓ ਗੱਗੀਆ ਉਰੇ ਆ ਓਏ, ਓ ਗੱਗੀਆ ਲੈ ਆ ਡੱਬਾ ਭਰ ਕੇ ਦੇਈ ਮੈਨੂੰ ਗੱਗੀ।
ਆ ਗਿਆ, ਆ ਗਿਆ। ਇੱਧਰ ਆ ਜਾ, ਆ ਗਿਆ, ਆ ਗਿਆ, ਫੜਾਉਣਾ।
ਅੱਛਾ ਇੱਧਰ ਦੀ ਤੂੰ ਮੜਾ ਆ ਪਾਣੀ ਦਾ ਭਰ ਕੇ ਦੇਈ।
ਹਾਂ, ਇੱਧਰ ਆ। ਲਿਆਉਣਾ, ਲਿਆਉਣਾ ਮੈਂ, ਇੱਥੇ ਹੀ ਖੜ ਜਾ। ਇੱਧਰ ਨਹਿਰ ਚ ਨਾ ਡਿੱਗ ਪਈ, ਖੜ ਜਾ ਇੱਥੇ ਹੀ।
ਨਹੀਂ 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 ਨਹੀਂ।
ਮੈਂ ਲਿਆਉਣਾ।
ਦੁਬਾਰੇ ਕਰ ਸਾਰਾ ਸੀਨ।
ਦਿਲ ਹੱਦ ਹੀ ਕਰਦੇ ਨੇ।
ਇਹ ਸਾਰੀਆਂ ਪਾਣੀ 'ਚ ਘੁਲ ਗਈਆਂ ਨਾਲੇ। ਇਹਦਾ ਬਲੌਗ ਬਣਾਓ ਮੈਂ। ਓ ਗੱਗੀਆ ਓਏ ਆਈ ਸ਼ੇਰਾ ਯਾਰ।
ਹਾਂ ਬਾਬਾ।
ਆ ਮਾੜਾ ਡੱਬਾ ਦੇਈ ਭਰ ਕੇ, ਡੱਬਾ ਡੁੱਲ ਗਿਆ।
ਪਾਣੀ ਫੇਰ ਡੋਲ ਲੈਣੇ।
ਉਰਾਂ ਨੂੰ ਆ ਜਾ, ਇੱਧਰ ਨਹੀਂ ਜਾਣਾ, ਉਰਾਂ ਨੂੰ ਆ ਜਾ, ਉਰਾਂ ਨੂੰ।
ਇੱਧਰ ਆ, ਇੱਧਰ ਆ।
ਲਾਓ ਡੱਬਾ ਚਾੜ ਦੇ ਘੋਪ ਤੇ।
ਡੱਬੇ ਤੋਂ ਕੀ ਕਹਿਣਾ, ਡਿੱਗ ਪਾ ਗਏ ਨਹਿਰ ਚ।
ਓ ਗੱਗੀਆ।
ਹਾਂ ਬਾਬਾ।
ਉਰੇ ਆ ਓ ਸ਼ੇਰਾ।
ਆ ਗਿਆ, ਆ ਗਿਆ।
ਡੱਬਾ ਦੇ ਭਰ ਕੇ, ਮਤਲਬ ਡੱਬਾ ਡੁੱਲ ਗਿਆ।
ਪਾਣੀ ਫੇਰ ਡੋਲ ਲਿਆ।
ਹੋਰ
ਮੈਥੋਂ ਨਹੀਂ ਹੁਣ ਭਰਿਆ ਜਾਂਦਾ ਹੈਗਾ। ਮੇਰੇ ਜਵਾਕ ਰੁੱਲ ਜਾਣਗੇ, ਨਹਿਰ ਚ ਡਿੱਗ ਗਿਆ।
ਕਿਉਂ ਬਈ?
ਇੱਕ ਤਾਂ ਅੰਨਾ ਹੈਗਾ, ਇੱਕ ਬੋਲਾ ਹੈਗਾ।
ਤੂੰ ਛੱਡ, ਮੈਂ ਤਾਂ ਗੱਗੀ ਨਾਲ ਆਉਂਗਾ। ਚੱਲ ਬਈ।
ਚੱਲ ਗਿਆ। ਤੈਨੂੰ ਐਂ ਦੱਸ ਕੇ ਲੱਗੀ ਆ ਵੀ ਕੁੜੀ ਕਿੰਨੀ ਆ, ਠੀਕ ਆ, ਗੋਰੀ ਆ ਕਿ ਕਾਲੀ ਆ?
ਹਾਂ ਮੈਂ
ਇਹਨੂੰ ਤਾਂ ਇਹਨੂੰ ਤਾਂ ਝੁੱਡੂ ਨੂੰ ਪਤਾ ਨਹੀਂ ਲੱਗਣਾ।
ਠੀਕ
ਹੂੰ ਫਿਰ ਆਪਾਂ ਇਹ ਦੇਖਾਂਗੇ, ਮੈਨੂੰ ਤਾਂ ਦੀਂਦਾ ਨਹੀਂ ਨਾ।
ਹਾਂ, ਮੈਂ ਤੈਨੂੰ ਦੱਸੂਗਾ।
ਫਿਰ ਮੈਂ ਫਿਰ ਮੈਂ ਤੈਨੂੰ ਬੁਸਕਰ ਮਾਰੂ।
ਠੀਕ ਹੈ,
ਫਿਰ ਕੁੜੀ ਜਦੋਂ ਤੁਰੂਗੀ ਤੂੰ ਮੈਨੂੰ ਐਂ ਕਰਦੀ ਦੋ ਵਾਰੀ। ਜੇ ਤਾਂ ਕੁੜੀ ਦੀ ਚਾਲ ਸਹੀ ਹੋਈ ਫਿਰ ਤਾਂ ਕਰਦੀ ਦੋ ਵਾਰੀ, ਜੇ ਕੁੜੀ ਲੰਗ ਲੰਗ ਮਾਰਦੀ ਹੋਊ ਫਿਰ ਕਰਦੀ।
ਠੀਕ।
ਕਿਵੇਂ ਕਰੇਗਾ?
ਦੋ ਵਾਰੀ।
ਹਾਂ,
ਠੀਕ ਆ
ਕਿਵੇਂ ਕਰੇਗਾ?
ਬਾਬਾ, ਜੇ ਕੁੜੀ ਹੋਈ ਓਕੇ ਨਾ, ਫਿਰ ਤਾਂ ਮੈਂ ਕਰੂੰਗਾ ਉਹ ਗਲਤ।
ਹਾਂ, ਕਿਵੇਂ ਕਰੇਗਾ?
ਦੋ ਵਾਰੀ ਕਹੂੰ, ਜੇ ਵੱਜ ਹੋਇਆ ਫਿਰ ਕਹੂੰ।
ਹਾਂ, ਜੇ ਕੁੜੀ ਐ ਨੀ ਕੁੜੀਓ ਚੁੱਪ ਕਰ ਜਾ।
ਖੜ,
ਕਿਵੇਂ ਕਰੇਗਾ?
ਦੋ ਵਾਰੀ ਕਰੂੰਗਾ ਮੈਂ, ਜੇ ਤਾਂ ਕੁੜੀ ਸਹੀ ਹੋਈ।
ਹਾਂ, ਜੇ ਕੁੜੀ ਜਮਾ ਓਕੇ ਹੋਈ, ਜੇ ਵੱਜ ਹੋਇਆ
ਹਾਂ, ਓਕੇ ਹੋਈ, ਫਿਰ ਮੈਂ ਕਰੂੰਗਾ
ਐ ਨੀ ਲੰਮੀ। ਹਾਂ
ਨਹੀਂ।
ਇਹ ਛੋਟਾ ਮੁੰਡਾ ਭਾਈ
ਕੀ ਨਾਮ ਆ ਭਾਈ ਇਹਦਾ?
ਵੀ ਚੱਲ ਵੱਡੇ ਦਾ ਘਰ ਵਸ ਜੇ।
ਹਾਂ,
ਹਾਂ, ਉਹਨੂੰ ਵੀ ਸਹਾਰਾ ਮਿਲ ਜਾਊਗਾ। ਹਾਂ ਹਾਂ
ਉਹੇ ਜਿਹਾ ਭੂਆ।
ਆ ਜਵਾ ਜਵਾਕ ਕਿਹਦਾ ਵਿੱਚ ਫਿਰ ਫਿਰ ਤਾਂ ਆਪਣੇ?
ਹਾਂ ਹਾਂ।
ਅੱਛਾ ਜੀ, ਅੱਛਾ ਐ ਨੀ ਯਾਰ, ਯਾਰ ਤੂੰ ਅੱਛਾ ਐ ਨੀ ਨਾ ਕਰ।
ਪਹਿਲਾਂ ਵਾਂਗੂ ਵਧੀਆ।
ਐ ਉਹ ਗੱਗੀ ਆ
ਹਾਂ ਹਾਂ,
ਉਹ ਖੜ ਜੋ।
ਗੂੰਗੀ ਆ ਯਾਰ, ਮੈਨੂੰ ਪਹਿਲਾਂ ਨਹੀਂ ਦੱਸਿਆ ਤਾਈ ਨੇ ਤਾਂ ਫਿਰ ਧੋਖਾ।
ਓਏ, ਉਹ ਵੀ ਨਿਕਲੂ ਵਿੱਚੋਂ।
ਉਹ ਲਿਆ ਹੁਣ ਤਾਰੇ ਚੜਿਆ ਤੋਂ ਲੈ ਕੇ ਚੱਲੇਗਾ ਘਰੇ, ਟਾਈਮ ਬਹੁਤ ਹੋ ਗਿਆ। ਗੱਗੀ ਆ ਕਹਿ ਇਹਨਾਂ ਨੂੰ ਕਿੱਥੇ ਆ ਤੂੰ?
ਰਸਮ ਜੀ ਕਰੀ ਜਾਂਦੇ ਨੇ, ਨੌ ਪਾਲਸ ਜੀ ਲਾਈ ਜਾਂਦੇ ਨੇਗੇ ਨੌਹਾਂ ਤੇ।
ਓਏ ਨੌ ਪਾ, ਓਏ ਇਹੇ ਜੀ ਲਵਾਊ ਨੌ ਪਾਲ ਸਕਿਆ, ਉਹ ਬਾਹਰੇ ਖੜਾ ਖੁੰਡਾ ਲਈ, ਟਾਈਮ ਨਾਲ ਘਰੇ ਜਾਈਏ ਯਾਰ ਆਪਦਾ ਹੈਂ।
ਆ ਜਾਓ ਚੱਲੀਏ, ਟਾਈਮ ਨਾਲ ਘਰੇ ਚੱਲੀਏ।
ਹੋਰ ਹੁਣ ਘਰੇ ਗਾਂ ਗਾਈ। ਉਹ ਲਿਆ ਹੁਣ ਕਜੋਤਾਂ ਵਾਲੇ ਟਾਈਮ ਜਾਏਗਾ, ਤਾਰੇ ਚੜਿਆ ਤੋਂ ਨਿਕਲਦਾ ਮੇਰਾ ਹਾਂ, ਜਦੋਂ ਨਿਕਲੂ ਘਰੋਂ ਇਹ ਪੇਗ ਲਾਉਣ ਵੀ ਤਾਰੋ ਚੜਿਆ ਤੋਂ ਨਿਕਲੂਗਾ, ਤੀਵੀਂ ਲੈ ਕੇ ਵੀ ਤਾਰੇ ਚੜਿਆ ਤੋਂ ਨਿਕਲੂਗਾ। ਬੁਲਾ ਲਓ ਇਹਨੂੰ ਭਾਈ, ਕਿੱਥੇ ਹੋ?
ਰਸਮ ਜੀ ਕਰੀ ਜਾਂਦੇ ਨੇਗੇ, ਨੌ ਪਾਲਸ ਜੀ ਲਾਈ ਜਾਂਦੇ ਨੇ।
ਕਹੇ ਜੀ ਲਵਾਊ ਨੌ ਪਾਲਸ ਬਾਹਰੇ ਖੜਾ ਖੁੰਡਾ ਲਈ। ਇਹ ਬੰਦਾ ਨੇ ਅੱਜ ਤੱਕ ਕੋਈ ਆ ਕੋਈ ਕੰਮ ਨਾ ਸਿੱਧਾ ਕਰਿਆ ਗੱਗੀ ਇਹਨੇ।
ਖੁੰਡਾ ਲਈ ਬਾਹਰੇ ਖੜਾ, ਆ ਜਾ,
ਜੁੜ ਗਈ ਮਸਾਂ ਇਹਨੂੰ ਅੱਜ ਕੋਈ ਆਪਦਾ ਘਰੇ ਪਹੁੰਚੀਏ, ਗਾਈ ਭੁੱਖੀ ਖੜੀ ਹੋ।
ਆ ਜਾਓ ਆ ਜਾਓ।
ਆ ਕੀ ਗੱਲ ਹੋ ਗਈ? ਉਹ ਸੱਟ ਫੇਟ ਵੱਜੀ ਰੋਂਦਾ।
ਉਹਨਾਂ ਨੇ ਕੁੜੀ ਨਾਲ ਹੀ ਤੋਰ ਤੇ ਆਪਣੇ ਇਹਨਾਂ ਨੇ।
ਅੱਛਾ ਅੱਛਾ,
ਚਲੋ ਭਾਈ, ਚਲੋ ਜੀ।
ਹਾਂ, ਕਹਿੰਦੇ ਕਹਿੰਦੇ ਲੈ ਜਾਓ, ਆ ਜਾਓ।
ਚੱਲ ਗੱਗੀ ਖੜਾ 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 ਹੋ ਖੜਾ ਬੇਬੇ, ਉਹਦੇ ਮਾਈਕ ਲਾ, ਉਹਦੇ ਉਹਦੇ ਲਾ। ਚੁੱਪ ਚੁੱਪ ਕਰ।
ਮੈਨੂੰ ਬੁਆ
ਇਹਨਾਂ ਜੋਤਾਂ ਵਾਲਾ ਵੇਲਾ ਕਰੂਗਾ, ਤਾਰੇ ਚੜਿਆਂ ਤੋਂ ਲੈ ਕੇ ਜਾਊਗਾ ਬੰਦਾ, ਇਹ ਹੈ ਨਹੀਂ ਕੰਮ ਦਾ ਬੰਦਾ। ਉਹ ਮਾਰ ਲੋ ਬੋਲ ਭਾਈ, ਘਰੇ ਜਾਈਏ ਆਪਦੇ ਟਾਈਮ ਨਾਲ।
ਰਸਮ ਜੀ ਕਰੀ ਜਾਂਦੇ, ਨੌ ਪਾਲਸ ਜੀ ਲਾਈ ਜਾਂਦੇ ਨੇ।
ਉਹਨੂੰ ਕਹੇ ਉਹ ਬਾਹਰੇ ਖੜਾ ਇਹ ਜਾਂ ਲਵਾਊ ਨੌ ਪਾਲ ਚ ਖੁੰਡਾ ਉਹਦੇ ਕੋਲੇ। ਇਹ ਬੰਦਾ ਜਦੋਂ ਨਿਕਲੂ ਨਾ ਦਾਰੂ ਪੀਣ, ਤਾਰੇ ਚੜਿਆਂ ਤੋਂ ਨਿਕਲੂ, ਤੀਵੀਂ ਵੀ ਇਹ ਤਾਰੇ ਚੜਿਆਂ ਤੋਂ ਹੀ ਘਰੇ ਵੜੂਗਾ।
ਆ ਜਾਓ ਚੱਲੀਏ।
ਆ ਗਿਆ, ਆ ਗਏ।
ਬੁਲਾ ਲਾ ਯਾਰ, ਗਾਂ ਭੁੱਖੀ ਖੜੀ ਆ। ਉਹ ਕੀ ਗੱਲ ਹੋ ਗਈ ਭਾਈ? ਦੇ ਦਿਓ ਜੇ ਕੋਈ ਚੀਜ਼ ਮੰਗਦਾ ਯਾਰ, ਜਵਾਕ ਰੋਂਦਾ ਕਿਉਂ ਆ ਇਹ?
ਭੈਣੇ ਇੱਕ
ਉਹਨਾਂ ਨੇ ਨਾਲ ਹੀ ਤੋਰਤੀ ਕੁੜੀ ਆਪਣੇ, ਕਹਿੰਦੇ ਲੈ ਜਾਓ।
ਅੱਛਾ ਓਏ ਆ ਜਾ ਹੁਣ, ਕੀ ਜੋਤਾਂ ਵਾਲੇ ਵੇਲੇ ਚੱਲੇਗਾ? ਤਾਰੇ ਚੜਿਆਂ ਤੋਂ ਜਾਊ, ਐਡਾ ਹਰਾਮੀ ਬੰਦਾ ਇਹ। ਮੇਰਾ ਹਾਲਾ ਸੌਰੀ ਆ ਕੇ ਅੱਜ ਪਹਿਲੇ ਦਿਨ ਹੀ ਆਪਦੀ ਜੀ ਲਾ ਲਿਆ।
ਨੌ
ਮਾਰ ਲਾ ਬੋਲ ਤੂੰ।
ਨੌ ਪਾਲਸ਼ ਜੀ ਲਾਈ ਨੇ, ਰਸਮ ਜੀ ਕਰੀ ਜਾਂਦੇ ਨੇ।
ਓਏ ਇਹ ਨਹੀਂ ਨਿਬੜਦੀਆਂ ਰਸਮਾਂ ਰਸਮਾਂ ਯਾਰ, ਗਾਈ ਭੁੱਖੀ ਖੜੀ ਆ ਘਰੇ ਕਹਿ।
ਆਓ ਚੱਲੀਏ।
ਜਿਹੜੀ ਜਾ ਕੇ ਚੋਣੀ ਆ ਉਹ ਤਾਂ ਮੇਰੇ ਨਾਲੋਂ ਭੁੱਖੀ ਮਾਰਤੀ ਆ।
ਕਾਈ
ਰੋਂਦਾ ਜੇ ਕੌਣ ਆ? ਉਹ ਕੀ ਗੱਲ ਹੋ ਗਈ ਸੁੱਖ ਸਾਂ ਦਾ?
ਕੁੜੀ ਨਾਲ ਹੀ ਤੋਰਤੀ ਕਹਿੰਦੇ।
ਅੱਛਾ
ਭੈਣੇ ਰੋ ਨਾ, ਇੱਕ ਦਿਨ ਤਾਂ ਘਰੇ ਜਾਣੀ ਆ।
ਹਾਂ, ਕਹਿੰਦੇ ਨਾਲ ਹੀ ਲੈ ਜਾਓ।
ਬਾਹਲਾ ਫਿਕਰ ਨਾ ਕਰੀ, ਗੇੜਾ ਮਾਰਿਆ ਕਰੂ ਮੈਂ। ਕੋਈ ਨੀ ਭੈਣੇ, ਗੇੜਾ ਮਾਰੂ ਮੈਂ।
ਕੀ ਕਹਿੰਦਾ?
ਕਹਿੰਦਾ ਕੁੜੀ, ਕਹਿੰਦਾ ਮੈਂ ਗੇੜਾ ਮਾਰ ਲਿਆ ਕਰੂੰਗਾ।
ਹੋਰ ਗੇੜਾ ਤਾਂ ਮਾਰਨੀ ਪਊ ਭਾਈ ਮੂਰੇ ਹੁਣ ਸਾਉਣ ਸੂਣ ਆਊਗਾ, ਬਿਸਕੁਟ ਬਸਕਟ ਕਢਾ ਕੇ ਰੱਖੀ। ਦਸਾਓ ਦੇਸੀ ਵਾਲੇ ਕਢਾ ਲਈ ਥੋੜੇ ਜਿਹੇ, ਮੈਂ ਦੇਸੀ ਵਾਲੇ ਖਾਨਾ। ਚੰਗਾ ਆਪਣਾ ਨਾ ਉੱਥੇ ਧਰੌਲੇ ਬਾਗ ਜੀ ਭੱਠ ਤੇ। ਚਲੋ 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 ਚਲੋ, ਖੜ ਜਾ ਯਾਰ, ਆ ਕੀ ਕਰੀ ਜਾਂਦੇ ਹੋ ਯਾਰ?
ਜਿਹੜਾ ਕਾਰ ਵਿਹਾਰ ਨਿਬੜ ਜਾਈਏ ਇਹਦੇ
ਮਲਾ ਛੇ ਸੱਤ ਸਾਲ ਹੋ ਗਏ, ਕੋਈ ਚੱਕਰ ਹੀ ਨਹੀਂ।
ਸਾਡੇ ਸਾਡੇ ਵਿਆਹ ਹੋਏ ਨੂੰ ਦਸਵਾਂ ਸਾਲ ਲੱਗ ਗਿਆ।
ਰੇਂਜ ਕਿਹੜਾ ਸਾਰੀਆਂ ਹੀ ਫਸਦੀਆਂ ਨੇ।
ਉੱਗੀ ਨਹੀਂ।
ਪੁੱਗਰੀ ਆ, ਪੁੱਗੇ ਕਿਵੇਂ ਬਈ?
ਇਹ ਵੀ ਦੇ ਕੇ ਰੱਖਦੇ ਆ ਤੇ
ਉਹ ਬਲੌਗ ਨਾ ਪਾ, ਤੂੰ ਕਿਉਂ ਘਰੋਂ ਕਢਾਉਣਾ? ਲਵੀ, ਲਵੀ ਕੱਟਦੀ ਚੰਗਾ
ਪਾਈ ਪਾਈ, ਇਹ ਵਿੱਚ ਹੀ ਪਾਈ।
ਇਹਦਾ ਬਾਰੇ ਬਾਰੇ ਹਵਾ।
ਬਈ,
ਮੈਂ ਤਾਂ ਪਾਉਂਦਾ ਨਹੀਂ, ਸਾਰਾ ਕੁਝ ਇਹਨਾਂ ਕੋਲ ਹੀ ਹੁੰਦਾ।
ਲਵੀ ਕੱਟਦੀ ਚੰਗਾ ਬਈ। ਇਹ ਤਾਂ
ਇੱਥੇ ਹੀ ਰੱਖ ਦੇ, ਐਡੀ ਦੂਰ ਦੱਸ।
ਸਾਰੇ ਦੀ ਘਰਾਂ 'ਚ ਤੇਲ ਮੁੱਕਿਆ ਪਿਆ ਭੈਣ।
ਕੋਈ ਲਿਆਉਂ ਮੈਂ ਚੱਕ ਕੇ। ਮੈਨੂੰ ਆਇਆ ਮੈਂ ਕਿਹਾ ਕਿਤੇ ਕੈਮਰਾ ਇਧਰੋਂ ਕਰੇ।
ਤੂੰ ਜਮਾ ਬਾਹਰ ਕੇ ਰੋਕੀ ਬੱਲੀ ਵਾਲਾ।
ਗਾਹਾਂ ਨਾ ਲੰਘਾਈ,
ਬਾਹਰ ਕੇ ਤਾਂ ਮੈਂ ਤਾਂ ਨਹੀਂ, ਮੈਂ ਕਿਹਾ ਉਤਰਨ ਵੇਲੇ ਔਖੇ ਹੋਵੋਗੇ ਤਾਂ।
ਆਏ ਔਖੇ ਨੂੰ ਦੱਸ ਬਾਹਲੀ ਤੂੰ।
ਸਾਨੂੰ ਕੋਈ ਡਿੱਕਾ ਨਹੀਂ ਯਾਰ।
ਤੈਨੂੰ ਬਸ ਜਦੋਂ ਮੈਂ ਕਹਿਤਾ ਵੀ ਅੰਦਰੋਂ ਚੱਕ ਚੱਕ ਕੇ ਮੈਂ ਚੱਕ ਲਿਆ, ਲੋੜ ਹੀ ਨਹੀਂ ਸੀ, ਚੱਕ ਇੱਥੇ ਪਿਆ ਸੀ ਬਾਹਰੇ, ਚੱਕ ਚੱਕ ਇਹਨੂੰ ਫੜਾ ਦੇ।
ਉੱਤਰ ਕੀ ਲੈ ਜਾਣਾ ਪਏਗਾ ਦੱਬ ਕੇ ਉੱਥੇ।
ਬਸ ਇਹ ਤਾਂ ਗਈ ਨਹੀਂ।
ਆਪਦਾ ਉਰੇ ਆਓ ਬਈ, ਏਡੀ ਦੂਰ ਨਹੀਂ ਜਾਣਾ, ਉਰੇ ਆ ਜਾਓ। ਇੱਦਾਂ ਆਪਦਾ ਦਿਮਾਗ ਤਾਂ ਲਾ ਲਿਆ ਕਰੋ ਯਾਰ ਮਾੜਾ ਮੋਟਾ।
ਉਸ ਤੋਂ ਬਾਅਦ ਕਰਾ ਲੈ।
ਅੱਠ ਪਰਸੈਂਟ ਫੋਨ ਆ, ਦੋ ਮਿੰਟਾਂ 'ਚ ਬੰਦ ਹੋ।
ਚਲੋ।
ਆ ਗਏ।
ਪਹੁੰਚ ਗਏ?
ਹਾਂ, ਪਹੁੰਚ ਗਏ।
ਵਧਾਈਆਂ ਆ ਗਏ। ਮੈਂ ਨਿੱਕਾ ਦੇ ਦੇ ਤਾਈ।
ਹਾਂ ਹਾਂ ਪੁੱਤ,
ਇੱਧਰ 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 ਇੱਧਰ।
ਹਾਂ
ਗੱਗੀ ਐਂ ਕਰ ਵੀਰੇ, ਮੈਂ ਨਾ ਜਾਂਦਾ ਹੋਇਆ ਜੱਗ ਪਾਣੀ ਦਾ ਧਰ ਗਿਆ ਸੀ ਬਾਹਰ ਕੋਲੇ, ਬਾਹਰੋਂ ਬਾਟ ਆਇਆ ਹੋਇਆ, ਬਾਹਰ ਖੋਲ ਕੇ ਜੱਗ ਚੱਕ ਲਿਆ।
ਹਾਂ ਹਾਂ, ਲਿਆਉਣਾ ਲਿਆਉਣਾ।
ਤਾਈ ਤੂੰ ਐਂ ਕਰੀ, ਪਾਣੀ ਬਾਹਰ ਦੀ ਉੱਤੋਂ ਦੀ ਫਿਰ
ਹਾਂ, ਗੜ ਵੀ ਮੰਗਾ ਲੈਂਦੇ ਪੁੱਤ,
ਗੜ ਵੀ ਫੁੱਟੀ ਜੀ ਪਈ ਆ, ਮਹਾ ਸਿਰ ਚ ਨਾ ਪਈ ਜਾਵੇ।
ਆਪਣੇ ਉਹ ਚੱਕ ਲਿਆਉਂਦੇ। ਚੱਲ।
ਨਾ ਨਾ ਕੋਈ ਗੱਲ ਨਹੀਂ, ਗੱਲ ਦੂਆ ਤਾਂ ਕੁਛ ਨਹੀਂ।
ਹਾਂ ਹਾਂ ਹਾਂ, ਪਾਣੀ ਵਾਰਦੀ ਆ ਤੇਰੀ ਗਾਈ ਅੰਦਰ।
ਆ ਬੌਲਾ ਜਿਹਾ ਕਿੱਥੇ ਭੈਣ ਦੇ ਖਸਮਾ ਉਹੀ ਨਾ ਉਹ ਖਿੱਚੀ ਫਰੀ ਕੁੜੀ ਨੂੰ।
ਹਾਂ।
ਉਹ ਤੂੰ ਇੱਥੇ ਮਾਂ ਉਹੀ ਨਾ ਖਿੱਚੀ ਫਿਰੀ, ਮੜਾ ਜਾ ਬਾਹਰ ਤੇ ਖੜ ਜਾ, ਪਾਣੀ ਬਾਹਰ ਦੂੰ ਤਾਈ।
ਚੰਗਾ।
ਚਲੋ।
ਆ ਜਾ ਆ ਆ ਜਾ ਧੀਏ। ਆ ਆ ਆ ਆ ਲਿਆ ਬੱਤੇ ਦਾ ਨੂੰ ਉਠਾ ਲਿਆ ਆ, ਇਹਨੂੰ ਅੰਦਰ ਕਰ ਦੇ ਪਹਿਲਾਂ ਬੱਗੇ ਨੂੰ।
ਇੱਧਰ ਇੱਧਰ।
ਕੋਈ ਨਾ, ਮੈਂ ਤਾਂ ਬਾਹਰੇ ਖੜਾ।
ਗੀਤ ਗੂਤ ਗਾ ਦੋ।
ਪਾਣੀ ਬਾਰ ਬੰਨੇ ਦੀਏ ਤਾਈਏ, ਬੰਨੇ ਦੀਏ ਤਾਈਏ, ਬੰਨਾ ਬੰਨੀ ਬਾਰ ਖੜੇ ਨੀ ਮੈਂ ਘਰ ਦੀ ਬਣਾਈ ਹੋਈ ਆ।
ਆ ਜਾ ਆ ਜਾ ਧੀਏ। ਹਾਂ ਹਾਂ, ਕੋਈ ਨਾ, ਪੀ ਲਈ ਪਾਣੀ। ਆ ਜਾ ਪੁੱਤ।
ਲੈ ਤਾਈ, ਜੱਗ ਕਿੱਥੇ ਆ ਪਾਣੀ ਵਾਲਾ?
ਤੂੰ ਨਹਾਉਣਾ ਹੈ ਵੇ ਚੱਜ ਨਾਲ, ਆ ਜਾ ਅੰਦਰ ਤਾਂ ਆ ਜਾ।
ਮਹਾ ਮੈਂ ਵੀ ਪੀ ਲਾਂਦਾ, ਚੱਲ ਫੇਰ ਵੀ ਹੱਕ ਤਾਂ ਮੇਰਾ।
ਕੱਟ ਬਈ।
ਆਹੀ ਚੱਲਣਾ ਤੇਰਾ ਐਮ ਪਤਾ ਨਹੀਂ ਕੀ।
ਐਂਡੀ।
ਵੇਟ ਸਮਝ।
ਬਹੁਤ ਸੋਹਣਾ ਚੱਲਦਾ ਦੇਖਾਂ ਤੇ ਤਿੰਨ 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 ਚਾਰ ਹਜ਼ਾਰ ਦੋ ਤਿੰਨ ਮਹੀਨੇ ਬਾਅਦ ਬਾਅਦ ਚੱਲਦਾ।
Review feedback should be channels accept monetize over the review. That your channel from the followers ਹੈ। ਇਹ ਕੀ ਤੋਂ ਕਰਾ ਲਿਆ ਤਾ ਇਹ? ਕਿਹਨੇ ਕਰਤਾ ਇਸ ਤਰ੍ਹਾਂ ਇਹ? ਇਹਨੂੰ ਐ ਕਿਉਂ ਸੱਟਿਆ ਇਹ? ਉਹਦੀ ਨਿਸ਼ਾਨੀ ਹੈਗੀ, ਇਹਨੂੰ ਕਿੱਥੇ ਰੋਕਣਾ?
ਬਾਈ, ਮਾਈਕ ਚੱਲਦਾ ਮੇਰੇ ਵਾਲਾ?
ਹਾਂ ਹਾਂ, ਪਿੱਛੇ ਨਾ ਲਾ ਦਿਓ ਕਦੇ।
ਨਹਿਰ ਚ ਨਾ ਲਾ ਦੀ ਬੜੋਈਆ।
ਇਹਨੂੰ ਤਾਂ ਆਉਂਦਾ ਵੀ ਨਹੀਂ, ਤੈਰਨਾ ਵੀ ਨਹੀਂ ਆਉਂਦਾ।
ਸਾਰਿਆਂ ਨੂੰ ਆਉਂਦਾ, ਕੋਈ ਨਹੀਂ ਹੈਗਾ ਇਹੋ ਜਿਹਾ ਬੰਦਾ ਇਹਨਾਂ ਚੋਂ ਨਾ ਤੈਰਨਾ ਆਉਂਦਾ ਹੋਵੇ।
ਆਮਣਾ ਸਾਹੂ ਕੀ ਕੱਢਣਾ ਪਊ।
ਤੈਨੂੰ ਵੀ ਆਉਂਦਾ?
ਹੂੰ।